ਆਪਣਾ ਬਾਈ ਹੈ ਰਾਜੋ ਮਾਜਰੇ ਵਾਲਾ, ਅਹ ਲਾਲੀ।
ਹੂੰ ਹਾਂਜੀ।
ਉਹ ਨਾ ਛੋਟਾ ਜਿਹਾ ਹੁੰਦਾ ਸੀ।
ਹਾਂ।
ਉੱਥੇ ਜਿਵੇਂ ਉਹਨਾਂ ਦੇ ਬਾਪੂ ਜੀ ਸੀ, ਬਾਹਰ ਦਲਾਨ ਦੇ ਵਿੱਚ ਮੰਜੇ ਤੇ ਉਹ ਬੈਂਚ ਬੁੰਚ ਡਾਹਿਆ ਹੁੰਦਾ ਸੀ।
ਹੂੰ
ਅੱਛਾ, ਜਿਵੇਂ ਪੁਰਾਣੇ ਪਿੰਡਾਂ ਦਾ ਸੀਨ ਹੁੰਦਾ ਸੀ, ਜਿਹੜੇ ਚੰਗੇ ਜਿਨ੍ਹਾਂ ਦੇ ਘਰੇ ਗੈਸਟ ਗੁਸਟ ਆਉਂਦੇ, ਤਾਂ ਉਹਨਾਂ ਦੇ ਡ- ਵੱਡਾ ਚਟੂਰਾ ਤੇ ਲੱਸੀ ਰਿੜਕਦੇ, ਲੱਸੀ ਜਿੰਨੀ ਕੁ ਮਤਲਬ ਪਈ ਹੁੰਦੀ ਆਉਣ ਸਾਰ ਜਿਹੜੇ ਆਪ ਪੀਣੀ ਹੁੰਦੀ ਜਾਂ ਵਰਤਣੀ ਹੁੰਦੀ, ਮੱਖਣ ਮੁੱਖਣ ਕੱਢ ਕੇ ਤਾਂ ਲੇਡੀਜ਼ ਰੱਖ ਲੈਂਦੀਆਂ ਤੇ ਲੱਸੀ ਉੱਥੇ ਰੱਖ ਲੈਂਦੀਆਂ ਨਾ।
ਹੂੰ ਹੂੰ ਹੂੰ
ਅੱਛਾ, ਬਾਪੂ ਜੀ ਉਹਨਾਂ ਕੋਲੇ, ਲਾਲੀ ਕਹਿੰਦਾ ਵੀ ਜਿਹੜੇ ਬੰਦੇ ਆਉਂਦੇ ਸੀ ਉਹ ਸਭ ਤੋਂ ਪਹਿਲਾਂ ਪੁੱਛਦੇ ਸੀ, ਚਾਹ ਪੀਣੀ ਹੈ ਕਿ ਲੱਸੀ ਪੀਣੀ ਹੈ?
ਹਾਂ।
ਅੱਛਾ, ਮੁੰਡੇ ਖੁੰਡੇ ਤਾਂ ਚਾਹ ਨੂੰ ਅੱਜ ਕੱਲ੍ਹ ਪ੍ਰੈਫਰ ਕਰਦੇ ਆ।
ਪ੍ਰੈਫਰ ਕਰਦੇ ਸੀ, ਹਾਂ ਪਹਿਲਾਂ।
ਉਦੋਂ ਕਹਿੰਦਾ ਵੀ ਉਹ ਲੱਸੀ ਨੂੰ ਜੈਸੇ ਜ਼ਿਆਦੇ ਕਹਿੰਦੇ ਸੀ ਵੀ ਲੱਸੀ ਲਿਆ ਦਿਓ। ਕਹਿੰਦਾ ਇਸੇ ਤਰ੍ਹਾਂ ਇੱਕ ਤਾਇਆ ਆਇਆ ਤੇ ਕਹਿੰਦਾ ਬਾਪੂ ਜੀ ਕਹਿੰਦੇ ਕਿਵੇਂ ਆ, ਲੱਸੀ ਪੀਵੇਂਗਾ? ਕਹਿੰਦਾ ਹਾਂ। ਕਹਿੰਦਾ ਉਹ ਤਾਇਆ ਕਹਿੰਦਾ ਕਹਿੰਦਾ ਇਉਂ ਕਰ, ਡੋਲੂ ਭਰਾ ਲਿਆ ਲੱਸੀ ਦਾ, ਉਹ 'ਚ ਲੂਣ ਪਾ ਲਈ, ਕਾਲਾ ਲੂਣ ਮਿਰਚ ਪਾ ਲਈ ਤੇ ਚੰਗੀ ਤਰ੍ਹਾਂ ਹਿਲਾ ਕੇ ਲੈ ਆ।
ਹੂੰ ਹਾਂ।
ਕਹਿੰਦਾ ਮੈਂ ਉੱਥੋਂ ਛੋਟੇ ਜਵਾਕ ਜਿਹੇ ਸੀ, ਮੈਂ ਗਿਆ, ਛਾਲਾਂ ਹੀ ਮਾਰਦਾ ਗਿਆ, ਜਾ ਕੇ ਜਿਵੇਂ ਮਾਤਾ ਨੂੰ ਕਹਿੰਦੇ ਬੇਬੇ ਲੱਸੀ ਮੰਗਾਈ ਹੈ ਬਾਪੂ ਉਹਨਾਂ ਨੇ। ਉਹਨੇ ਮ- ਤਾਂ ਹਾਂ, ਕਹਿੰਦੀ ਕਹਿੰਦੀ ਕੌਣ ਆਇਆ?
ਤਾਏ ਨੇ, ਤਾਏ ਨੇ।
ਕਹਿੰਦਾ ਮੈਂ ਕਿਹਾ ਤਾਇਆ ਆਇਆ।
ਹੂੰ।
ਕਹਿੰਦਾ ਤਾਇਆ ਕਿਹੜਾ? ਕਹਿੰਦਾ ਜਿਹੜਾ ਤਾਇਆ ਡੰਗਰਾਂ ਜਿੰਨੀ ਲੱਸੀ ਪੀ ਜਾਂਦਾ।
<laughs>